ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਦੇਖੋ ਕਿਵੇਂ ਵਾਰਸ ਪੰਜਾਬ ਵਹੀਰੇ ਖਾਲਸਾ ਸੰਸਥਾ ਦੇ ਮੁਖੀ, ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਜਿੱਤਣ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਭਰਾ ਹਰਪ੍ਰੀਤ ਸਿੰਘ ਨੂੰ ਫਿਲੌਰ ਪੁਲਿਸ ਵੱਲੋਂ ਕੀਤਾ ਗਿਆ ਕਾਬੂ। ਇਸ ਮੌਕੇ ਇੱਕ ਸ਼ੱਕੀ ਗੱਡੀ, ਇੱਕ ਵਿਅਕਤੀ ਸ਼ੱਕੀ ਹਾਲਤ ਵਿੱਚ ਅਤੇ ਇਹਨਾਂ ਦੇ ਕੋਲੋਂ ਕੁਝ ਸ਼ੱਕੀ ਸਮੱਗਰੀ ਵੀ ਬਰਾਮਦ ਹੋਈ ਹੈ। ਬਾਕੀ ਜਾਣਕਾਰੀ ਫਿਲੌਰ ਪੁਲਿਸ ਵੱਲੋਂ ਦਿੱਤੀ ਜਾ ਰਹੀ ਹੈ। ਡਾਕਟਰ ਰਾਣਾ ਅਪਰਾ ਦੀ ਫਿਲੌਰ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਤੁਹਾਨੂੰ ਜਾਣਕਾਰੀ ਮਿਲਦੀ ਹੈ ਕਿ ਇੱਕ ਗੱਡੀ, ਉਹ ਦੋ ਲੋਕ ਉਹਦੇ ਵਿੱਚ ਸਵਾਰ ਨੇ, ਉਹ ਸ਼ੱਕੀ ਹਾਲਤ ਦੇ ਵਿੱਚ ਜਾ ਰਹੇ ਨੇ ਜਾਂ ਕਿਤੇ ਮੌਜੂਦ ਨੇ, ਐਗਜ਼ੈਕਟ ਤੁਹਾਨੂੰ ਕਿਵੇਂ ਪਤਾ ਲੱਗਦਾ ਹੈ ਔਰ ਕਿਵੇਂ ਇਹ ਗ੍ਰਿਫਤਾਰੀ ਕਰਨ ਦੇ ਲਈ ਤੁਸੀਂ ਪਹੁੰਚਦੇ ਹੋ? ਥੋੜਾ ਕਲੀਅਰ ਲੋਕਾਂ ਤੱਕ ਜਾਣਕਾਰੀ ਦੇਣ ਦੇ ਲਈ ਅ, ਸਪਸ਼ਟ ਕਰਿਓ।
ਉਹ ਇਹਦਾ ਹੋ ਗਈ ਗਿਆ ਸਾਰਾ ਕੁਛ, ਇਹਦਾ ਹੋ ਗਿਆ ਸਾਰਾ ਸਾਰਾ ਕੁਝ ਬਰੀਫ ਕਰਤਾ ਉਹਨੇ।
ਅਸੀਂ ਰੂਟੀਨ ਦੀ ਚ ਜੋ ਗਸ਼ਤ ਕਰਦੇ ਹਾਂ, ਡੇਲੀ ਕਰਦੇ ਹਾਂ, ਜੋ ਵੀ ਕੋਈ ਹਾਈਵੇ ਤੇ ਕੋਈ ਸ਼ੱਕੀ ਹਾਲਤ ਗੱਡੀ ਲਾ ਕੇ ਖੜਾ ਹੁੰਦਾ, ਅਸੀਂ ਉਹਨੂੰ ਚੈਕਿੰਗ ਕਰਦੇ ਹਾਂ।
ਅੱਛਾ, ਤੁਸੀਂ ਅ, ਕਿੱਥੇ ਅ, ਇਹ ਲੋਕ ਮੌਜੂਦ ਸੀ ਔਰ ਗੱਡੀ ਅ, ਸ਼ੱਕੀ ਹਾਲਤ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਕਿਸ ਤਰ੍ਹਾਂ ਦੀ ਹਾਲਤ ਸੀ, ਕਿਆ- ਕਿਸ ਕਰਕੇ ਤੁਹਾਨੂੰ ਉਸ ਗੱਡੀ ਦੀ ਤਲਾਸ਼ੀ ਜਿਹੜੀ ਹੈ ਲੈਣਾ ਤੁਹਾਨੂੰ ਲੱਗਿਆ ਕਿ ਹਾਂ, ਇਸ ਗੱਡੀ ਦੀ ਤਲਾਸ਼ੀ ਹੋਣੀ ਚਾਹੀਦੀ ਹੈ?
ਗੱਡੀ ਨੂੰ ਚਾਰੇ ਚੁਫੇਰੇ ਤੋਂ ਮੈਂ ਪਹਿਲਾਂ ਦੱਸ ਚੁੱਕਾ ਕਿ ਕਾਲੇ ਸ਼ੀਸ਼ੇ ਲੱਗੇ ਹੋਏ ਸੀ, ਕਾਲੀਆਂ ਜਾਲੀਆਂ ਅੰਦਰੋਂ ਕਵਰ ਕੀਤਾ ਹੋਇਆ ਸੀ, ਉਹ ਆਪਣੇ ਆਪ ਵਿੱਚ ਹੀ ਸ਼ੱਕ ਜ਼ਾਹਰ ਹੁੰਦਾ, ਤੁਸੀਂ ਵੀ ਇਸ ਬਾਰੇ ਜਾਣੂ ਹੀ ਹੋ।
ਅੱਛਾ, ਜਦੋਂ ਤੁਸੀਂ ਗੱਡੀ ਅ, ਜਾ ਕੇ ਚੈਕਿੰਗ ਕਰਨੀ ਸ਼ੁਰੂ ਕਰਦੇ ਹੋ ਤਾਂ ਅੰਦਰ ਕੀ ਸਥਿਤੀ ਸੀ ਔਰ ਅ, ਕਿੰਨੇ ਲੋਕ ਅੰਦਰ ਮੌਜੂਦ ਸੀ ਔਰ ਫਿਰ ਉੱਥੇ ਤਲਾਸ਼ੀ ਦੌਰਾਨ ਤੁਹਾਨੂੰ ਕੀ ਕੀ ਕੁਝ ਰਿਕਵਰ ਹੋਇਆ?
ਦੋ ਵਿਅਕਤੀ ਸੀ ਉੱਥੇ, ਜੋ ਮੈਂ ਪਹਿਲਾਂ ਪਹਿਲਾਂ ਦੱਸ ਹੀ ਦੱਸ ਹੀ ਦਿੱਤਾ।
ਹੁਲੀਆ ਦੋਨਾਂ ਦਾ? ਜੀ।
ਹਾਂਜੀ,
ਉਹਨਾਂ ਦੀ ਅ, ਜਦੋਂ ਤੁਸੀਂ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਆਪਣੀ ਪਹਿਚਾਣ ਕੀ ਦੱਸੀ? ਅ, ਅੰਮ੍ਰਿਤਪਾਲ ਸਿੰਘ ਦਾ ਜਿਹੜਾ ਭਰਾ ਹਰਪ੍ਰੀਤ ਸਿੰਘ, ਉਹ ਸਰਦਾਰ, ਦੂਜਾ ਵਿਅਕਤੀ ਜਿਹੜਾ ਹੈਗਾ ਉਸ ਦਾ ਹੁਲੀਆ ਕਿਸ ਤਰ੍ਹਾਂ ਦਾ ਸੀ? ਜਦੋਂ ਪੁੱਛਗਿੱਛ ਦੇ ਦੌਰਾਨ ਫਿਰ ਉਹਨਾਂ ਨੇ ਤੁਹਾਨੂੰ ਕੀ ਅ, ਜਾਣਕਾਰੀ ਦਿੱਤੀ?
ਹਾਂਜੀ। ਉਹ ਤੋਂ ਬਾਅਦ ਪ੍ਰੈਸ ਕਾਨਫਰੰਸ ਚੱਲ ਰਹੀ ਹੈ।
ਮੇਰਾ ਫੋਨ ਤੇ ਵੀ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।